ਬਹੁਤ ਜ਼ਿਆਦਾ ਗਲਤ ਕੰਮ ਹੁੰਦੇ ਰਹੇ ਸਾਡੇ ਸਾਹਮਣੇ। ਜਦੋਂ ਮੈਂ ਦੇਖ ਲਿਆ ਉਦੋਂ ਮੇਰੇ ਪੈਰੀਂ ਟੋਪਾ ਵੀ ਧਰਿਆ ਉਹਨੇ ਵੀ ਮੈਨੂੰ ਤੂੰ ਬਚਾ ਲਾ। ਮੇਰੇ ਮੂੰਹ 'ਤੇ ਮੂੰਹ ਵੀ ਕਰ ਲਿਆ ਗੱਡੀ 'ਚ ਬੈਠੇ ਨੇ ਵੀ ਕਹਿੰਦੇ ਥੱਪੜ ਮਾਰ ਕੇ ਮੇਰੇ, ਕਹਿੰਦੇ ਅਮਰਜੀਤ ਵੀ ਅੱਜ ਕਹਿੰਦੇ ਸਾਨੂੰ ਬਚਾ ਲਾ, ਵੀ ਅੱਜ ਮੈਂ ਤੇਰੇ ਰੱਖਣ ਦਾ, ਮੈਂ ਤੇਰੀ ਕਾਲੀ ਗਊ ਆ, ਜੋ ਕੁਛ ਕਹੇਂਗਾ ਤੈਨੂੰ ਉਹੀ ਕਹੂੰ, ਕਹਿੰਦੇ ਮੈਂ ਤੈਨੂੰ ਬਾਹਰ ਵੀ ਲੈ ਜਾਊਂਗਾ। ਉਹਨੇ ਮੈਨੂੰ ਬਥੇਰੇ ਉਹ ਕਰੇ।
ਇਹੋ ਜਿਹਾ ਕੀ ਘਟਨਾਕ੍ਰਮ ਸੀ, ਇਹੋ ਜਿਹਾ ਕਿਹੜਾ ਕਾਂਡ ਸੀ ਜਿਹੜਾ ਤੁਸੀਂ ਅੱਖੀਂ ਦੇਖਿਆ?
ਕਹਿੰਦਾ ਕਰਦਾ ਸੀ, ਹੁਣ ਮੈਂ ਕੁੜੀਆਂ ਦੇ ਨਾਂ ਲੈ ਸਕਦਾ ਕਹਿੰਦਾ ਜੀ, ਮੈਨੂੰ ਸਾਰਾ ਪਤਾ ਕਿੰਨੀਆਂ ਕੁੜੀਆਂ ਨੇ ਉੱਥੇ, ਮੈਨੂੰ ਤਾਂ ਹੀ ਆ ਗਿਆ ਮੈਂ ਜੀ। ਤਾਂ ਰਾਤ ਨੂੰ ਮੇਰੀ ਰਾਖੀ ਰੱਖਦੇ ਤੇ ਮੈਂ ਤਾਂ ਚੋਰੀ ਤੋਂ ਭੱਜ ਕੇ ਆਇਆ।
ਮੁੱਖ ਸੇਵਾਦਾਰ ਹੁੰਦੇ ਸੀ ਉਦੋਂ?
ਹਾਂਜੀ ਹਾਂਜੀ। ਉਹਦਾ ਇੱਕ ਲਾਲ ਕੱਪੜੇ ਪਾਏ ਪਏ ਨੇ ਇਹਨਾਂ ਦੇ, ਲੋਕਾਂ ਨੂੰ ਦਿਖਾਵਾ, ਅੰਦਰੋਂ ਤਾਂ ਇਹ ਕਾਲੇ ਕੋਲੇ ਨੇ ਇਹ ਜੀ। ਪਿਛਲੇ ਪਾਸੇ ਭੰਡਾਰ ਆ ਜੀ, ਭੰਡਾਰ ਦੇ ਪਿਛਲੇ ਪਾਸੇ ਵੀ ਪੌੜੀ ਚੜਾਈ ਵੀ ਆ, ਦੋ ਤਿੰਨ ਪੌੜੀਆਂ ਨੇ ਜਿਹੜੀ ਚੜ੍ਹਦੇ ਨੇ, ਕਿਸੇ ਨੂੰ ਪਤਾ ਨਹੀਂ ਲੱਗਦਾ, ਪਿੱਛੇ ਤਾਰਦਾ ਨੇ, ਆਹ ਕੰਮ ਕਰਦੇ ਨੇ। ਮੈਂ ਹੀ ਰਹਿੰਦੇ ਸੀ ਕਮਰੇ 'ਚ, ਪ੍ਰਸਾਦਾ ਪਾਣੀ ਮੈਂ ਹੀ ਛਕਾਉਣ ਤੇ, ਇਸ਼ਨਾਨ ਪਾਣੀ ਮੈਂ ਹੀ ਕਰਾਉਣ ਤੇ।
ਤੇ ਜਦੋਂ ਕੁੜੀ ਨੇ ਆਉਣਾ ਫਿਰ ਤੁਸੀਂ ਉਦੋਂ ਤੁਹਾਨੂੰ ਬਾਹਰ ਭੇਜ ਦਿੰਦੇ?
ਹਾਂਜੀ। ਕੋਈ ਨਹੀਂ ਬੋਲਦਾ ਹੈਗਾ ਜੀ, ਡਰਦੇ ਨੇ। ਇਹ ਨਹੀਂ ਪਤਾ ਵੀ ਕਿਸੇ ਨੂੰ ਕੀ ਕਰਾ ਦੇਣ ਇਹ, ਲੋਕਾਂ ਨੂੰ ਡਰਦੇ ਨੇ ਸਾਰੇ ਉੱਥੇ। ਕੋਈ ਜਿਵੇਂ ਸੰਗਤ ਆ ਗਈ ਤਾਂ ਉਹਨੂੰ ਕੁੱਟਦਾ ਇਹਨੇ ਡੰਡਿਆਂ ਨਾਲ, ਮਿੰਟ 'ਚ ਕਿਸੇ ਨੂੰ ਗਾਲਾਂ ਕੱਢਦੇ, ਲੱਤਾਂ ਮਾਰੀ ਕਿਸੇ ਨੇ। ਇਹ ਨਹੀਂ ਦੇਖਦਾ ਕੋਈ ਮੇਰੇ ਬਾਪ ਤੋਂ ਬੜਾ ਕੋਈ ਕੀ ਆ, ਕਿਸੇ ਬਜ਼ੁਰਗ ਨਹੀਂ ਦੇਖਣਾ, ਮਾਤਾ ਨਹੀਂ ਦੇਖਣੀ ਕੋਈ।
ਕੁੜੀਆਂ ਸਹਿਮਤੀ ਨਾਲ ਕਰਦੀਆਂ ਸੀ ਸਾਰਾ ਕੁਝ ਜਾਂ ਸਹਿਮਤੀ ਤੋਂ ਬਿਨਾਂ ਧੱਕੇ ਨਾਲ ਵੀ ਕਰਦਾ ਸੀ? ਤੁਸੀਂ ਕਿੰਨੇ ਕੁ ਵਾਰ ਦੇਖਿਆ ਉਸ ਨੂੰ ਇਤਰਾਜ਼ਯੋਗ ਹਾਲਤ 'ਚ?
ਮੈਂ ਤਾਂ ਬਹੁਤ ਵਾਰੀ ਦੇਖਿਆ ਜੀ, ਹੁਣ ਕੀ ਦੱਸਾਂ ਤੁਹਾਨੂੰ ਜੀ, ਹੁਣ ਕੋਈ ਅੰਤ ਹੀ ਨਹੀਂ ਹੈਗਾ, ਕੋਈ ਗਿਣਤੀ ਨਹੀਂ ਹੈਗੀ। ਹਾਂਜੀ।
ਤੇ ਰਹਿੰਦੀਆਂ ਵੀ ਸੀ ਕਈ ਕੁ ਰਾਤਾਂ?
ਰਹਿੰਦੀਆਂ ਜੀ ਬਹੁਤ, ਮਹੀਨਾ ਮਹੀਨਾ ਰਹਿੰਦੀਆਂ ਜੀ।
ਸੇਵਾ ਦਾ ਕਹਿ ਕੇ ਉੱਥੇ ਮਹੀਨਾ ਮਹੀਨਾ ਰੱਖਦੇ ਸੀ?
ਹਾਂਜੀ ਹਾਂਜੀ। ਇਹ ਆਪੇ ਕਹਿਣ ਤੇ 10 ਦਿਨ ਸੇਵਾ ਲਾਓ, ਕਿਸੇ ਮਹੀਨਾ ਲਾਉਣ ਤੇ ਉੱਥੇ ਬਾਅਦ ਚ ਬੁਲਾ ਕੇ ਇੱਥੇ ਉੱਪਰ ਲੈਣ ਦੇ ਕਮਰਿਆਂ 'ਚ ਆਹ ਕੁਛ ਕਰਦੇ ਨੇ ਜੀ।
ਤੁਸੀਂ ਜੋ ਦੇਖਿਆ ਇਸ ਨੂੰ, ਇਹ ਕੁੜੀ ਦੇ ਨਾਲ ਇਤਰਾਜ਼ਯੋਗ ਹਾਲਤ ਵਿੱਚ ਸੀ?
ਹਾਂਜੀ ਹਾਂਜੀ, ਇਹੀ ਚੱਲਦਾ ਸਾਰਾ ਕੁਛ ਇੱਥੇ। 20/7/1998 'ਚ ਉੱਥੇ ਮੈਂ ਗਿਆ ਸੀ। ਉਹ ਤੋਂ ਬਾਅਦ ਮੈਂ 3 ਸਾਲ ਭੰਡਾਰ 'ਚ ਸੇਵਾ ਕੀਤੀ ਅਤੇ 7 ਸਾਲ ਮੈਂ ਚਿਮਟਾ ਵਜਾਉਣ ਨਾਲ। ਭਾਂਡਾ ਭਰ ਗਿਆ ਤਾਂ ਪਾਪਾਂ ਦਾ ਘੜਾ, ਉਹਦਾ ਆਪੇ ਮੂਹਰੇ ਆ ਜਾਣਾ। ਅਤੇ ਹੁਣ ਮਹਾਰਾਜ ਨੇ ਕਿਰਪਾ ਕਰਤੀ, ਆਪੇ ਸਭ ਨੂੰ ਪਤਾ ਲੱਗ ਗਿਆ, ਵੀਡੀਓ ਆ ਗਈ ਮੂਹਰੇ ਜੀ।
ਤੁਸੀਂ ਬੋਲ ਰਹੇ ਹੋ, ਤੁਹਾਡਾ ਉੱਤੇ ਕਿਸੇ ਨਾਲ ਵੈਰ ਵਿਰੋਧ ਹੋ ਗਿਆ ਹੋਣਾ, ਤੁਸੀਂ ਤਾਂ ਆ ਗਏ, ਤੁਸੀਂ ਤਾਂ ਹੁਣ ਖਿਲਾਫ ਬੋਲ ਰਹੇ ਹੋ, ਕਿਉਂਕਿ ਲੋਕ ਕਹਿਣਗੇ ਕਿ ਇਲਜ਼ਾਮ ਲਾਉਣੇ ਬਹੁਤ ਸੌਖੇ ਨੇ।
ਪਹਿਲਾਂ ਵੀ ਸੰਗਤ ਨੂੰ ਦੱਸਿਆ, ਜਦ ਕਿ ਮੇਰੀ ਸੰਗਤ ਨੇ ਕਿਸੇ ਨੇ ਮੰਨੀ ਨਹੀਂ ਹੈਗੀ। ਹੁਣ ਬਥੇਰੇ ਫੋਨ ਕਰਦੇ ਨੇ ਵੀ ਹਾਂ ਤੂੰ ਸੱਚ ਕਹਿੰਦਾ, ਹੁਣ ਸਭ ਫੋਨ ਕਰਦੇ ਨੇ।
ਪੰਜਾਬ ਦੇ ਲੋਕ ਜਦੋਂ ਡੇਰਾ ਸ਼ਬਦ ਸੁਣਦੇ ਨੇ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਖੜ੍ਹੇ ਹੋ ਜਾਂਦੇ ਆ, ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ, ਕਿਉਂਕਿ ਪਿਛਲੇ ਸਾਲਾਂ ਦੇ ਦੌਰਾਨ ਡੇਰਿਆਂ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਆਈਆਂ ਜਿਨ੍ਹਾਂ ਨੇ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰਕੇ ਰੱਖ ਦਿੱਤਾ। ਹਾਲਾਂਕਿ ਸਾਰੇ ਡੇਰੇ ਇੱਕੋ ਜਿਹੇ ਨਹੀਂ ਹੁੰਦੇ, ਬਹੁਤ ਸਾਰੇ ਡੇਰੇ ਵਧੀਆ ਵੀ ਨੇ, ਬਹੁਤ ਸਾਰੇ ਡੇਰੇ ਆਪਣੇ ਕਾਰਜ ਦੇ ਵਿੱਚ ਲੱਗੇ ਵੀ ਹੋਏ ਨੇ। ਪਰ ਪਿਛਲੇ ਦਿਨਾਂ ਤੋਂ ਇੱਕ ਜਗਰਾਉਂ ਦਾ ਡੇਰਾ ਸੁਰਖੀਆਂ ਦੇ ਵਿੱਚ ਆਇਆ, ਜਦੋਂ ਉੱਥੋਂ ਦੇ ਮੁਖੀ ਦੀ ਅਸ਼ਲੀਲ ਵੀਡੀਓ ਜਿਹੜੀ ਹੈ ਸਾਹਮਣੇ ਆਉਂਦੀ ਹੈ ਔਰ ਉਸ ਤੋਂ ਬਾਅਦ ਕੱਲ੍ਹ ਪਿੰਡ ਵਾਲਿਆਂ ਨੇ ਵੀ ਵੱਡੇ ਇਲਜ਼ਾਮ ਉਸ ਡੇਰੇ ਮੁਖੀ ਦੇ ਉੱਪਰ ਲਗਾਏ। ਤਾਂ ਅੱਜ ਤੁਹਾਨੂੰ ਮਿਲਾਵਾਂਗੇ ਇੱਕ ਅਜਿਹੇ ਵਿਅਕਤੀ ਦੇ ਨਾਲ ਜੋ ਉਸੇ ਡੇਰੇ ਦੇ ਵਿੱਚ 10-11 ਸਾਲ ਲਾ ਕੇ ਆਏ ਨੇ ਔਰ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਕੀ ਕੁਝ ਦੇਖਿਆ, ਉਹ ਉਹਨਾਂ ਦੀ ਅੱਜ ਜ਼ੁਬਾਨੀ ਤੁਹਾਨੂੰ ਸੁਣਾਵਾਂਗੇ, ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਪੂਰਾ ਸਾਨੂੰ ਇਹ ਦੱਸੋ ਕਿ ਤੁਸੀਂ ਡੇਰੇ ਦੇ ਵਿੱਚ ਕਦੋਂ ਤੋਂ ਜਾਣ ਲੱਗੇ ਸੀ?
ਮੈਂ 98 ਤੋਂ ਗਿਆ ਜੀ, 20/7/1998 'ਚ ਉੱਥੇ ਮੈਂ ਗਿਆ ਸੀ। ਉਹ ਤੋਂ ਬਾਅਦ ਮੈਂ 3 ਸਾਲ ਭੰਡਾਰ 'ਚ ਸੇਵਾ ਕੀਤੀ ਅਤੇ 7 ਸਾਲ ਮੈਂ ਚਿਮਟਾ ਵਜਾਉਣ ਨਾਲ। ਅਤੇ ਜਦੋਂ ਚਿਮਟਾ ਵਜਾਉਂਦਾ ਸੀ, ਪਹਿਲਾਂ ਤਾਂ ਚਲੋ ਨਹੀਂ ਪਤਾ ਸੀ, ਜਦੋਂ ਨਾਲ ਲੱਗੇ ਜੀ ਉਹ ਤੋਂ ਬਾਅਦ ਇਹ ਪਤਾ ਲੱਗਿਆ ਵੀ ਇਹ ਇਹੋ ਜਿਹੇ ਨੇ, ਅਤੇ ਸਾਡਾ ਕੋਈ ਰਹਿਣ ਦਾ ਕੋਈ ਉੱਥੇ ਧੜਕ ਨਹੀਂ ਰਿਹਾ, ਤਾਂ ਕਰਕੇ ਮੈਂ ਆ ਗਿਆ ਉੱਥੋਂ। ਅਤੇ ਪਹਿਲਾਂ ਚਲੋ ਨਹੀਂ ਪਤਾ ਸੀ ਸਾਨੂੰ, ਜਦੋਂ ਹੁਣ ਅੱਖੀਂ ਦੇਖ ਲਿਆ ਫਿਰ ਸਾਤੋਂ ਰਿਹਾ ਨਹੀਂ ਗਿਆ ਉੱਥੇ। ਬਹੁਤ ਜ਼ਿਆਦਾ ਗਲਤ ਕੰਮ ਹੁੰਦੇ ਰਹੇ ਸਾਡੇ ਸਾਹਮਣੇ। ਉਹ ਸਾਡੇ ਜਦੋਂ ਮੈਂ ਦੇਖ ਲਿਆ ਉਦੋਂ ਮੇਰੇ ਪੈਰੀਂ ਟੋਪਾ ਵੀ ਧਰਿਆ ਉਹਨੇ ਵੀ ਮੈਨੂੰ ਤੂੰ ਬਚਾ ਲਾ।
ਸ਼ੰਕਰਾਨੰਦ ਨੇ?
ਸ਼ੰਕਰਾਨੰਦ ਨੇ, ਹਾਂਜੀ। ਅਤੇ ਬਾਅਦ 'ਚ ਸੱਤ 'ਚ ਵੀ ਰੌਲਾ ਪਿਆ, ਜਦੋਂ ਆ ਗਿਆ ਮੈਂ ਸੱਤ 'ਚ ਵੀ ਉਹਨੇ ਮੈਨੂੰ ਕਿਹਾ ਵੀ ਮੈਂ ਤੇਰੀ ਕਾਲੀ ਗਊ ਆ, ਅੱਜ ਬਚਾ ਲਾ। ਜਥੇਬੰਦੀ ਆਈ ਸੀ ਉੱਥੇ ਅੱਜ ਸੱਤ 'ਚ, ਅਤੇ ਕੁਲਵਿੰਦਰ ਸਿੰਘ ਡਾਂਗੋ ਉੱਥੇ ਮੂਹਰੇ ਹੁੰਦਾ ਸੀ ਜਦ ਰੌਲਾ ਸੀ, ਜਦੋਂ ਵਿਰੁੱਧ ਸੀ ਉਹ, ਹੁਣ ਉੱਥੇ ਨਾਲ ਰਲ ਗਿਆ ਉਹਦੇ। ਉਹਨੇ ਮੈਨੂੰ ਬਹੁਤ ਕਿਹਾ ਵੀ ਤੂੰ ਹਾਂ ਕਾਨਫਰੰਸ ਕਰ ਲਾ। ਮੈਂ ਚਲੋ ਫਿਰ ਵੀ ਨਹੀਂ ਕਰੀ, ਵੀ ਚਲੋ ਮੈਂ ਰਹਿੰਦਾ ਰਿਹਾ ਉੱਥੇ। ਅਤੇ ਉਹ ਤੋਂ ਬਾਅਦ ਫਿਰ ਉਹਨਾਂ ਦਾ ਫੋਨ ਆ ਗਿਆ ਜਥੇਬੰਦੀਆਂ ਆਈਆਂ, ਕਹਿੰਦੇ ਅਮਰਜੀਤ ਵੀ ਅੱਜ ਕਹਿੰਦੇ ਸਾਨੂੰ ਬਚਾ ਲਾ, ਵੀ ਅੱਜ ਮੈਂ ਤੇਰੇ ਰੱਖਣ ਦਾ, ਮੈਂ ਤੇਰੀ ਕਾਲੀ ਗਊ ਆ, ਜੋ ਕੁਛ ਕਹੇਂਗਾ ਤੈਨੂੰ ਉਹੀ ਕਹੂੰ, ਕਹਿੰਦੇ ਮੈਂ ਤੈਨੂੰ ਬਾਹਰ ਵੀ ਲੈ ਜਾਊਂਗਾ। ਉਹਨੇ ਮੈਨੂੰ ਬਥੇਰੇ ਉਹ ਕਰੇ। ਅਤੇ ਜਦੋਂ ਫਿਰ ਉਹਨਾਂ ਦਾ ਫੈਸਲਾ ਹੋ ਗਿਆ ਬਾਅਦ 'ਚ ਲਾਲਚ ਦਿੱਤੇ। ਹਾਂਜੀ, ਮੈਂ ਤਾਂ ਚਲੋ ਲਾਲਚ ਕਦੇ ਕਰਿਆ ਵੀ ਨਹੀਂ ਵੀ ਮੈਨੂੰ ਆਹ ਦਿਓ ਆਹ ਦਿਓ, ਕਦੇ ਵੀ ਨਹੀਂ ਕਿਹਾ ਹੈਗਾ। ਅਤੇ ਉਹਨੇ ਦਿੱਤੇ ਲਾਲਚ ਬਥੇਰੇ, ਅਤੇ ਜਦੋਂ ਮੈਂ ਉਹਨਾਂ ਦਾ ਖਹਿੜਾ ਛੱਡਤਾ ਵੀ ਆਪਾਂ ਲੈਣਾ ਕੀ ਆ, ਜਦੋਂ ਮਹਾਰਾਜ ਨੇ ਕਿਰਪਾ ਕਰਨੀ ਆ, ਭਾਂਡਾ ਭਰ ਗਿਆ ਤਾਂ ਪਾਪਾਂ ਦਾ ਘੜਾ ਉਹਦਾ ਆਪੇ ਮੂਹਰੇ ਆ ਜਾਣਾ। ਅਤੇ ਹੁਣ ਮਹਾਰਾਜ ਨੇ ਕਿਰਪਾ ਕਰਤੀ, ਆਪੇ ਸਭ ਨੂੰ ਪਤਾ ਲੱਗ ਗਿਆ, ਵੀਡੀਓ ਆ ਗਈ ਮੂਹਰੇ ਜੀ।
ਤੁਸੀਂ ਕਿਹਾ ਕਿ ਸ਼ੰਕਰਾਨੰਦ ਹੋਣਾ ਨੇ ਤੁਹਾਡੇ ਪੈਰਾਂ ਦੇ ਵਿੱਚ ਆਪਣਾ ਸਰੋਪਾ ਵੀ ਰੱਖਿਆ ਸੀਗਾ ਕਿ ਮੈਨੂੰ ਬਚਾ ਲੈ। ਇਹੋ ਜਿਹਾ ਕੀ ਘਟਨਾਕ੍ਰਮ ਸੀ, ਇਹੋ ਜਿਹਾ ਕਿਹੜਾ ਕਾਂਡ ਸੀ ਜਿਹੜਾ ਤੁਸੀਂ ਅੱਖੀਂ ਦੇਖਿਆ?
ਅੱਖੀਂ ਮੈਂ ਦੇਖਿਆ ਸਾਰਾ ਕੁਛ ਕੁੜੀ ਨਾਲ ਜਿਹੜਾ ਚੱਲਦਾ ਸੀ ਜਿਹੜਾ ਜੀ। ਹਾਂਜੀ। ਤੇ ਤੋਂ ਬਾਅਦ ਉਹ ਮੈਨੂੰ ਤਾਂ ਬਹੁਤ ਜ਼ਿਆਦਾ ਮੇਰੇ ਮੂੰਹ 'ਤੇ ਮੂੰਹ ਵੀ ਕਰ ਲਿਆ, ਗੱਡੀ 'ਚ ਬੈਠੇ ਨੇ ਵੀ ਕਹਿੰਦੇ ਥੱਪੜ ਮਾਰ ਮੇਰੇ ਕਹਿੰਦੇ। ਅਤੇ ਮੈਂ ਫਿਰ ਵੀ ਇਹਨੂੰ ਕਿਹਾ ਮੈਂ ਮਾੜੀ ਮੋਟੀ ਆਪੇ ਸ਼ਰਮ ਕਰੋ ਵੀ ਤੁਸੀਂ ਮੈਨੂੰ ਨਹੀਂ ਗੱਲ, ਮੈਂ ਤਾਂ ਤੁਹਾਨੂੰ ਗੁਰੂ ਮੰਨਦਾ। ਅਤੇ ਫਿਰ ਜਾਣੀ ਮੈਨੂੰ ਮੈਂ ਰੇਖ ਕੇ ਫਿਰ ਮੈਂ ਨਹੀਂ ਰਿਹਾ ਗਿਆ, ਮੈਂ ਰਹਿਣਾ ਨਹੀਂ ਹੈਗਾ। ਫਿਰ ਵੀ ਮੈਨੂੰ ਮਿੰਨਤਾਂ ਕਰਨ, ਮੈਂ ਜੱਫੀ ਪਾਇਆ, ਰੋਂਦਾ ਸੀ ਮੇਰੇ ਕੋਲੇ ਵੀ ਤੂੰ ਰਹਿ, ਵੀ ਤੈਨੂੰ ਕੋਈ ਤੰਗ ਕਰਦਾ। ਮੈਂ ਨਹੀਂ ਕਿਸੇ ਤੋਂ ਡਰਦਾ ਹੈਗਾ, ਤੰਗ ਤਾਂ ਤੁਹਾਨੂੰ ਇਹ ਕਰਦੇ ਜਿਹੜੇ ਨਾਲ ਦੇ ਰਹਿੰਦੇ ਨੇ ਕੁਲਦੀਪ ਹੋਣੀ।
ਫਿਰ ਉਹਦਾ ਮੈਂ ਤਾਂ ਵੀ ਆ ਗਿਆ ਵੀ ਇਹਨੇ ਹੁਣ ਕੀ ਪਤਾ ਮੈਨੂੰ ਮਰਵਾ ਦੇਣ, ਜਦੋਂ ਅੱਖਾਂ ਦੇਖ ਲਿਆ ਮੈਂ ਉਹਨੂੰ।
ਤੁਸੀਂ ਸਾਨੂੰ ਇਹ ਦੱਸੋ ਮਾੜਾ ਕਿ ਤੁਸੀਂ ਦੇਖਿਆ ਕੀ ਸੀਗਾ, ਕੀ ਘਟਨਾ ਵਾਪਰ ਰਹੀ ਸੀ, ਕੀ ਇਹ ਅਸ਼ਲੀਲ ਹਰਕਤਾਂ ਕਰ ਰਹੇ ਜਾਂ ਕੀ ਦੇਖ ਲਿਆ ਸੀ?
ਇਹ ਹਰਕਤਾਂ ਕਰਦਾ ਸੀ। ਹੁਣ ਮੈਂ ਕੁੜੀਆਂ ਦੇ ਨਾਂ ਲੈ ਸਕਦਾ ਕਿ ਨਾ ਜੀ, ਸਾਰਾ ਪਤਾ।
ਨਹੀਂ, ਕੁੜੀਆਂ ਦੇ ਨਾਂ ਨਹੀਂ ਆਪਾਂ ਲੈਣੇ।
ਹਾਂਜੀ ਹਾਂਜੀ, ਅਤੇ ਉਹ ਹੁਣ ਮੈਂ ਨਾਂ ਨਹੀਂ ਲੈ ਸਕਦਾ, ਮੈਨੂੰ ਸਾਰਾ ਪਤਾ ਕਿੰਨੀਆਂ ਕੁੜੀਆਂ ਨੇ ਉੱਥੇ, ਉਹ ਸਾਰਾ ਪਤਾ ਜੀ, ਮੈਂ ਪਤਾ ਮੈਨੂੰ ਤਾਂ ਹੀ ਆ ਗਿਆ ਮੈਂ ਜੀ।
ਉੱਥੇ ਦਿਨ ਰਾਤ ਇਹੀ ਕੰਮ ਚੱਲਦਾ ਸੀ।
ਇਹੀ ਕੰਮ ਚੱਲਦਾ ਸੀ। ਉਹਦਾ ਇੱਕ ਲਾਲ ਕੱਪੜੇ ਪਾਏ ਪਏ ਨੇ ਇਹਨਾਂ ਦੇ, ਲੋਕਾਂ ਨੂੰ ਦਿਖਾਵਾ, ਅੰਦਰੋਂ ਤਾਂ ਇਹ ਕਾਲੇ ਕੋਲੇ ਨੇ ਇਹ ਜੀ। ਹਾਂਜੀ।
ਤੇ ਬਾਈ ਜੀ, ਕੁੜੀਆਂ ਉੱਥੇ ਸਾਧਵੀਆਂ ਸੀ ਜਾਂ ਉੱਥੇ ਡੇਰੇ ਦੇ ਵਿੱਚ ਆਉਂਦੀਆਂ ਸੀ ਜਾਂ ਇਹਨੂੰ ਮੰਨਦੀਆਂ ਸੀ, ਕੀ ਸੀ?
ਨਹੀਂ, ਇਹ ਮੰਨਦੇ ਸੰਗਤ ਦੀਆਂ ਕੁੜੀਆਂ ਸੀ, ਕੋਈ ਅਗਲਾ ਸਰਧਾ ਨਾਲ ਭੇਜ ਦਿੰਦੇ ਵੀ ਸੇਵਾ ਕਰਿਓ, ਇਹ ਆਪੇ ਕਹਿੰਦੇ 10 ਦਿਨ ਸੇਵਾ ਲਾਓ, ਕਿਸੇ ਮਹੀਨਾ ਲਾ ਦਿੰਦੇ, ਉੱਥੇ ਬਾਅਦ ਚ ਬੁਲਾ ਕੇ ਇੱਥੇ ਉੱਪਰ ਲੈ ਜਾਂਦੇ ਕਮਰਿਆਂ 'ਚ, ਆਹ ਕੁਛ ਕਰਦੇ ਨੇ ਜੀ। ਆਪਾਂ ਕੋਈ ਝੂਠ ਨਹੀਂ ਬੋਲਦੇ, ਅੱਖੀਂ ਦੇਖ ਕੇ ਆਇਆ। ਮੈਨੂੰ ਕਿਹੜਾ ਕੋਈ ਉੱਥੇ ਉਹ ਤੀ ਵੀ ਮੈਂ ਬਾਹਰ ਜਾਂਦਾ ਸੀ, ਜਹਾਜ਼ਾਂ 'ਚ ਘੁੰਮਦੇ ਨਾਲ। ਜਦੋਂ ਹੁਣ ਆਪਾਂ ਨੇ ਇਹੀ ਮਾੜਾ ਕੰਮ ਦੇਖ ਲਿਆ ਵੀ ਜਦੋਂ ਆਪਾਂ ਇੱਥੇ ਕਰਨ ਕੀ ਆਏ ਹਾਂ, ਆਪਾਂ ਚੰਗੇ ਵਾਸਤੇ ਆਏ ਹਾਂ, ਜਦੋਂ ਇਹੀ ਮਾੜਾ ਸਾਨੂੰ ਕੀ ਸਿਖਾਊਗਾ? ਉਹਦੇ ਕਰਕੇ ਫਿਰ ਮੈਂ ਆ ਗਿਆ ਵੀ ਮੈਨੂੰ ਨਹੀਂ ਚੰਗਾ ਲੱਗਿਆ ਜੀ।
ਤੁਸੀਂ ਜੋ ਦੇਖਿਆ ਇਸ ਨੂੰ, ਇਹ ਕੁੜੀ ਦੇ ਨਾਲ ਇਤਰਾਜ਼ਯੋਗ ਹਾਲਤ ਵਿੱਚ ਸੀ?
ਹਾਂਜੀ ਹਾਂਜੀ, ਇਹੀ ਚੱਲਦਾ ਸਾਰਾ ਕੁਛ ਇੱਥੇ।
ਕਿੰਨੇ ਸਾਲਾਂ ਤੋਂ ਚੱਲ ਰਿਹਾ ਸਾਰਾ ਸਿਸਟਮ?
ਚੱਲਦਾ ਤਾਂ ਪਹਿਲਾਂ ਤੋਂ ਵੀ ਸੁਣਦੇ ਤੇ ਹੁਣ ਜਾਣੀ ਅੱਖੀਂ ਦੇਖ ਲਿਆ ਆਪਾਂ ਨੇ, ਉਹ ਤੋਂ ਬਾਅਦ ਨਹੀਂ ਫਿਰ ਮੈਂ ਤੁਰਿਆ ਗਿਆ ਜੀ ਉੱਥੇ।
ਅੱਛਾ, ਕਦੇ ਜਿਹੜੇ ਡੇਰੇ ਦੇ ਵਿੱਚ ਰਹਿੰਦੇ ਨੇ ਚੇਲੇ ਨੇ ਜਿਹੜੇ, ਉਹ ਨਹੀਂ ਕਦੇ ਬੋਲੇ? ਉਹਨਾਂ ਨੇ ਕਦੇ ਕੋਈ ਦਿਖਾਇਆ ਹੋਵੇ ਕਿ ਐਦਾਂ ਦਾ ਨਾ ਕਰੋ, ਜਾਂ ਕਿਸੇ ਨੇ ਕੁਝ ਦੇਖ ਲਿਆ ਹੋਵੇ, ਜਿਵੇਂ ਤੁਸੀਂ ਤਾਂ ਚਲੋ ਮੂਹਰੇ ਆ ਗਏ।
ਕੋਈ ਨਹੀਂ ਬੋਲਦਾ ਹੈਗਾ ਜੀ, ਡਰਦੇ ਨੇ। ਇਹ ਨਹੀਂ ਪਤਾ ਵੀ ਕਿਸੇ ਨੂੰ ਕੀ ਕਰ ਦੇਣ ਇਹ। ਲੋਕਾਂ ਨੂੰ ਡਰਦੇ ਨੇ ਸਾਰੇ ਉੱਥੇ। ਕੋਈ ਜਿਵੇਂ ਸੰਗਤ ਆ ਗਈ ਤਾਂ ਉਹਨੂੰ ਕੁੱਟਦਾ ਇਹਨੇ ਡੰਡਿਆਂ ਨਾਲ, ਮਿੰਟ 'ਚ ਕਿਸੇ ਨੂੰ ਗਾਲਾਂ ਕੱਢਦੇ, ਲੱਤਾਂ ਮਾਰੀਆਂ ਕਿਸੇ ਨੇ। ਇਹ ਨਹੀਂ ਦੇਖਦਾ ਕੋਈ ਮੇਰੇ ਬਾਪ ਤੋਂ ਬੜਾ ਕੋਈ ਕੀ ਆ, ਕਿਸੇ ਬਜ਼ੁਰਗ ਨਹੀਂ ਦੇਖਣਾ, ਮਾਤਾ ਨਹੀਂ ਦੇਖਣੀ, ਕੋਈ ਬੱਚਾ ਨਹੀਂ ਦੇਖਣਾ, ਇਹਨੇ ਲੱਤਾਂ ਨਾਲ ਕੁੱਟ ਦੇਣਾ ਅਗਲੇ ਨੂੰ, ਫਿਰ ਡਾਂਗਾ ਸੋਟੇ ਚੱਕ ਕੇ ਆਹ ਕੰਮ ਕਰਦੇ ਨੇ। ਲੋਕ ਡਰਦੇ ਤੇ ਜੀ ਆਲੇ ਦੁਆਲੇ ਪਿੰਡਾਂ ਦੇ ਵੀ।
ਕੀ ਕੁੜੀਆਂ ਸਹਿਮਤੀ ਨਾਲ ਕਰਦੀਆਂ ਸੀ ਸਾਰਾ ਕੁਝ ਜਾਂ ਸਹਿਮਤੀ ਤੋਂ ਬਿਨਾਂ ਧੱਕੇ ਨਾਲ ਵੀ ਕਰਦਾ ਸੀ ਇਹ?
ਇਹ ਤਾਂ ਹੁਣ ਕੀ ਕਹਿ ਸਕਦੇ, ਹੁਣ ਅੰਦਰ ਗਏ ਨੂੰ ਪਤਾ ਨਹੀਂ ਲੱਗਦਾ ਹੁਣ ਜੀ। ਜਿਹੜੀ ਆਪਾਂ ਨੇ ਦੇਖ ਲਿਆ ਤੀ ਆਪਾਂ ਅੱਖੀਂ ਸਾਰਾ ਕੁਛ, ਫਿਰ ਆਪਾਂ ਨੇ ਮਿੰਨਤਾਂ ਕਰਦਾ ਸੀ ਵੀ ਦੱਸੀ ਨਾ ਕਿਸੇ ਨੂੰ। ਫਿਰ ਉਹ ਤੋਂ ਬਾਅਦ ਮੇਰਾ ਮਨ ਮੁੜ ਗਿਆ ਵੀ ਨਹੀਂ, ਹੁਣ ਜਿਹੜੇ ਕੰਮ ਨੂੰ ਆਏ ਤੇ ਪਿੰਡ 'ਚ ਵੀ ਕੀ ਦੱਸਾਂਗੇ, ਮੂੰਹ ਦਿਖਾਵਾਂਗੇ ਜਾ ਕੇ, ਕੱਲ੍ਹ ਨੂੰ ਇਹਨੇ ਮੈਨੂੰ ਕੁੱਟੇ ਕੱਢਤਾ, ਇਹ ਕਰਦੇ ਵੀ ਇੱਕਣੇ ਇਹ। ਫਿਰ ਮੈਂ ਪਿੰਡ ਜਾ ਕੇ ਕਹਿਣਾ ਵੀ ਸਾਲਾ ਜਾਣ ਕੇ ਇਹ ਵੀ ਹੋਣੀ ਇਹੋ ਜਿਹੀ ਆ, ਤਾਂ ਕਰਕੇ ਫਿਰ ਮੈਂ ਆ ਗਿਆ ਰਾਤ ਨੂੰ, ਭੱਜ ਕੇ ਆਇਆ ਫਿਰ ਉੱਥੋਂ ਮੈਂ।
ਕਦੇ ਕਿਸੇ ਕੁੜੀ ਨੇ, ਕਦੇ ਕਿਸੇ ਬੱਚੇ ਨੇ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਬਚਾ ਲਓ, ਸਾਡੇ ਨਾਲ ਇਹ ਵੀ ਕੁਝ ਹੋ ਰਿਹਾ?
ਨਹੀਂ, ਮੈਨੂੰ ਕਿਸੇ ਨੇ ਨਹੀਂ ਕਿਹਾ ਹੈਗਾ। ਜਾਣੀ ਆਪਾਂ ਦੇਖ ਲਿਆ, ਆਪਾਂ ਫਿਰ ਮਨ ਮੋੜ ਲਿਆ ਵੀ ਹੁਣ ਰਹਿਣਾ ਹੀ ਨਹੀਂ ਹੈਗਾ ਇੱਥੇ।
ਉਹ ਕੁੜੀਆਂ ਪਰਮਾਨੈਂਟ ਰਹਿੰਦੀਆਂ ਸੀ ਇਹਦੇ ਕੋਲ?
ਨਹੀਂ ਨਹੀਂ, ਉਹ ਤਾਂ ਜਿਵੇਂ ਕੰਪਿਊਟਰ ਕਰਦੀਆਂ ਸੀ ਕੁੜੀਆਂ, 2004 ਸੈਂਟਰ ਖੋਲ੍ਹੇ ਤੇ ਇਹਨੇ। ਉਹ ਤੋਂ ਬਾਅਦ ਫਿਰ ਇਹਨੇ ਸਾਰਾ ਕੁਛ ਚੱਲੀ ਗਿਆ ਇਹਦਾ। ਫਿਰ ਇਹਨੇ ਬਾਲ ਘਰ ਖੋਲ੍ਹ ਲਿਆ, ਉੱਥੇ ਵੀ ਇਹੀ ਕੁਛ ਚੱਲਦਾ। ਜਿਵੇਂ ਹੁਣ ਸੰਗਤ ਦੀਆਂ ਕੁੜੀਆਂ ਜਾਂਦੀਆਂ ਨੇ, ਉਹ ਅਗਲੇ ਨੂੰ ਤਾਂ ਸਰਧਾ ਹੁੰਦੀ ਹੈ ਵੀ ਮਹਾਰਾਜ ਨੇ ਰੱਖ ਲਿਆ ਸਾਨੂੰ। ਉਹ ਕਿਹੜਾ ਪਤਾ ਸੀ ਕਿਸੇ ਨੂੰ ਵੀ ਇਹੋ ਜਿਹਾ ਕੁਛ ਨੇ ਕਰਦੇ ਨੇ ਇਹ।
ਉੱਥੇ ਕਮਰੇ ਵੀ ਬਣੇ ਹੋਏ ਨੇ ਸਪੈਸ਼ਲ?
ਕਮਰੇ ਵੀ ਪਹਿਲਾਂ ਤਾਂ ਹੁਣ ਬਣੇ ਤੇ ਹੁਣ ਤਾਂ ਬਣ ਗਏ ਜਣੀ, ਇਹ ਤਾਂ ਆਪਦੇ ਕਮਰੇ 'ਚ ਲੈ ਜਾਂਦੇ ਕਹਿੰਦਾ ਇਹ।
ਅੱਛਾ।
ਹਾਂਜੀ।
ਤੇ ਇੱਕ ਬਾਲ ਘਰ ਬਹੁਤ ਚਰਚਾ ਦੇ ਵਿੱਚ ਹੈ। ਬਾਲ ਘਰ ਨੂੰ ਲੈ ਕੇ ਅਸੀਂ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਇੱਥੇ ਬੱਚੇ ਜਿਹੜੇ ਹੈਗੇ ਨੇ ਉਹਨਾਂ ਨਾਲ ਵੀ ਬਹੁਤ ਕੁਝ ਹੁੰਦਾ, ਸ਼ੋਸ਼ਣ ਹੁੰਦਾ ਉਹਨਾਂ ਦਾ ਵੀ।
ਹਾਂਜੀ ਹਾਂਜੀ, ਹੋ ਰਿਹਾ ਹੈ, ਇਹ ਕੋਈ ਝੂਠ ਨਹੀਂ ਹੈਗਾ, ਸੱਚੀ ਗੱਲ ਹੈ ਇਹ। ਮੈਨੂੰ ਪਤਾ ਹੈ ਸਾਰਾ ਕੁਛ ਉਹ ਕਰ ਰਹੇ ਨੇ ਸਾਰਾ ਕੁਛ ਇੱਥੇ। ਇਹ ਕੁਲਦੀਪ ਅਤੇ ਸ਼ੰਕਰਾਨੰਦ ਅਤੇ ਜੱਸ, ਜਸਵੀਰ ਕੌਰ ਜੱਸ ਅਤੇ ਸੁਰੇਸ਼ਾਨੰਦ, ਓਮਾਨੰਦ ਜੀ, ਇਹ ਸਾਰਾ ਕੁਛ ਕਰ ਰਹੇ ਨੇ ਉੱਥੇ ਉਹਨਾਂ ਨਾਲ।
ਲੋਕ ਕਹਿਣਗੇ ਕਿ ਤੁਸੀਂ ਬੋਲ ਰਹੇ ਹੋ, ਤੁਹਾਡਾ ਉੱਥੇ ਕਿਸੇ ਨਾਲ ਵੈਰ ਵਿਰੋਧ ਹੋ ਗਿਆ ਹੋਣਾ, ਤੁਸੀਂ ਤਾਂ ਆ ਗਏ, ਤੁਸੀਂ ਤਾਂ ਹੁਣ ਖਿਲਾਫ ਬੋਲ ਰਹੇ ਹੋ, ਕਿਉਂਕਿ ਲੋਕ ਕਹਿਣਗੇ ਕਿ ਇਲਜ਼ਾਮ ਲਾਉਣੇ ਬਹੁਤ ਸੌਖੇ ਨੇ ਕਹਿੰਦੇ।
ਮੈਂ ਤਾਂ ਪਹਿਲਾਂ ਸੰਗਤ ਨੂੰ ਦੱਸਿਆ, ਜਦ ਕਿ ਮੇਰੀ ਸੰਗਤ ਨੇ ਕਿਸੇ ਨੇ ਮੰਨੀ ਨਹੀਂ ਹੈਗੀ। ਹੁਣ ਬਥੇਰੇ ਫੋਨ ਕਰਦੇ ਨੇ ਵੀ ਹਾਂ ਤੂੰ ਸੱਚ ਕਹਿੰਦਾ, ਹੁਣ ਸਭ ਫੋਨ ਕਰਦੇ ਨੇ।
ਅੱਛਾ, ਤੁਸੀਂ ਪਹਿਲਾਂ ਅਲਰਟ ਕੀਤਾ ਸੀ?
ਹਾਂਜੀ, ਮੈਂ ਤਾਂ 7 ਤੋਂ ਪਹਿਲਾਂ ਦੀ ਰੌਲਾ ਪਾਉਣਾ, ਇਹ ਤਾਂ 7 'ਤੇ ਮੈਂ ਤਾਂ ਆ ਗਿਆ ਸੀ, 7 ਤੋਂ ਪਹਿਲਾਂ ਦੀ ਦੱਸ ਰਿਹਾ ਮੈਂ ਲੋਕਾਂ ਨੂੰ, ਕੋਈ ਮੰਨਦਾ ਨਹੀਂ। ਹੁਣ ਮੈਨੂੰ ਦਿਨ ਰਾਤ ਫੋਨ ਆਉਂਦੇ ਨੇ, ਹੁਣ ਮੇਰੇ ਤੋਂ ਫੋਨ ਵੀ ਸੁਣਿਆ ਜਾਂਦਾ, ਇੰਨਾ ਔਖਾ ਹੋਇਆ ਪਿਆ।
ਹੁਣ ਕਹਿੰਦੇ ਕਿ ਜੋ ਤੁਸੀਂ ਦੱਸਦੇ ਸੀ ਉਹ ਸੱਚ ਹੋ ਗਿਆ।
ਸੱਚ ਹੋ ਗਿਆ ਕਹਿੰਦੇ ਇਹ। ਮੈਂ ਤਾਂ ਆਪ ਕਹਿੰਦੀ ਜਦੋਂ ਮਹਾਰਾਜ ਨੇ ਪਾਪਾਂ ਦਾ ਘੜਾ ਭਰਤਾ ਆਪੇ ਫੁੱਟੂਗਾ।
ਅੱਛਾ, ਬਾਲ ਘਰ ਦੇ ਬਾਰੇ ਸਾਨੂੰ ਦੱਸੋ ਮਾੜਾ ਡਿਟੇਲ ਦੇ ਵਿੱਚ, ਉੱਥੇ ਕੀ ਚੱਲਦਾ?
ਬਾਲ ਘਰ 'ਚ ਵੀ ਇਹੀ ਚੱਲਦਾ ਕੁਛ ਜੀ, ਸਾਰਾ ਕੁੜੀਆਂ ਨਾਲ ਜੀ, ਸਾਰਾ ਇਹੀ ਚੱਲਦਾ ਜੀ।
ਕਹਿੰਦੇ ਕੋਈ ਉੱਥੇ ਦਵਾਈਆਂ ਵੀ ਕੁਛ ਇਤਰਾਜ਼ਯੋਗ ਦਿੱਤੀਆਂ ਜਾਂਦੀਆਂ ਬੱਚਿਆਂ ਨੂੰ।
ਹੁਣ ਤਾਂ ਜਾਣੀ ਮੈਨੂੰ ਪਤਾ ਨਹੀਂ ਜੀ, ਮੈਂ ਤਾਂ ਹੁਣ ਤੁਹਾਨੂੰ ਪਤਾ 19 ਸਾਲ ਹੋ ਗਿਆ ਇਹਨੂੰ, ਹੁਣ ਮੈਂ ਤਾਂ ਕਦੇ ਨਾ ਉਹਨਾਂ ਦੇ ਗਿਆ ਏ। ਇੱਥੇ ਤਾਂ ਆ ਗਏ 4 ਵਾਰੀ ਉਹ ਵੀ ਇਹ ਆ ਜਾਊਗਾ ਲਾਲਚ 'ਚ, ਮੈਂ ਨਹੀਂ ਕਦੇ ਗਿਆ ਜੀ ਉੱਥੇ।
ਉਦੋਂ ਬੱਚਿਆਂ ਨਾਲ ਤੁਸੀਂ ਕੀ ਕੀ ਕੁਛ ਹੁੰਦਾ ਦੇਖਿਆ ਤੁਸੀਂ?
ਉੱਥੇ ਕੁੱਟ ਕਟਾਪਾ ਕਰਦੇ ਤੇ ਬਥੇਰਾ ਕੁਛ ਕਰਦੇ ਤੇ ਜੀ।
ਕੁੱਟਦੇ ਕਿਉਂ ਨੇ?
ਬਸ ਇਹੀ ਗੱਲਾਂ ਤੋਂ ਕੁੱਟਦੇ ਨੇ ਜੀ, ਵੀ ਕਦੇ ਬਾਹਰ ਨਾ ਜਾ ਕੇ ਦੱਸਣ ਇਹ, ਇਹੀ ਕੰਮ ਕਰਦੇ ਨੇ ਜੀ ਉੱਥੇ।
ਅੱਛਾ, ਮਤਲਬ ਪੂਰਾ ਡਰ ਬਣਾਉਂਦੇ ਆ।
ਡਰ ਬਣਾਇਆ ਪਿਆ ਸੀ ਸਾਰਿਆਂ ਵਿੱਚ ਜੀ। ਚਲੋ ਹੁਣ ਜਦ ਵੀਡੀਓ ਆ ਗਈ ਸਾਹਮਣੇ, ਹੁਣ ਸਭ ਦਾ ਡਰ ਚੱਕਿਆ ਗਿਆ ਜੀ। ਹੁਣ ਮੈਂ ਵੀ ਕਹਿਣਾ ਵੀ ਹਾਂ ਮੇਰਾ ਡਰ ਚੱਕਿਆ ਗਿਆ, ਪਹਿਲਾਂ ਮੈਨੂੰ ਵੀ ਡਰ ਤੀ, ਹੁਣ ਵੀ ਡਰ ਆ ਮੈਨੂੰ, ਇਹ ਨਹੀਂ ਪਤਾ ਮੈਨੂੰ ਕੀ ਕਰਾਉਣ ਇਹ। ਮੇਰੇ ਹਾਂ ਫਰਾਰ ਆ ਜੀ, ਹਾਂ ਨਹੀਂ ਪਤਾ ਹੁਣ ਕਿੱਥੇ ਆ।
ਹੁਣ ਬਾਬਾ ਕਹਿੰਦੇ ਫਰਾਰ ਹੈ।
ਹਾਂਜੀ,
ਇੱਕ ਬਾਲ ਘਰ ਦੇ ਨਾਲ ਕਹਿੰਦੇ ਉੱਥੇ ਇੱਕ ਕੁਛ ਜੰਗਲ ਵੀ ਬਣਾਇਆ ਹੋਇਆ ਹੈਗਾ ਇੱਕ ਪਾਸਿਓਂ, ਜਿੱਥੇ ਜ਼ਮੀਨ ਲਈ ਹੋਈ ਹੈ ਇਹਨਾਂ ਨੇ।
ਮੈਂ ਦੇਖਿਆ ਨਹੀਂ, ਬਣਾਇਆ, ਹਾਂਜੀ ਬਣਾਇਆ ਹੋਇਆ, ਦੱਸਦੇ ਨੇ ਵੀ 2 ਕਿੱਲਿਆਂ 'ਚ ਖਾਨੀ ਕਾ ਕਿੱਲਿਆਂ 'ਚ ਬਣਾਇਆ ਹੋਇਆ। ਉਹ ਤੋਂ ਬਾਅਦ ਮੈਂ ਗਿਆ ਹੀ ਨਹੀਂ ਕਹਿੰਦਾ, ਫਿਰ ਮੈਨੂੰ ਹੁਣ ਪਤਾ ਹੀ ਨਹੀਂ ਹੈਗਾ। ਜਾਣੀ ਆਪਣੀ ਆਪਣੇ ਅੱਖੀਂ ਦੇਖਿਆ ਨੇ ਵੀ ਉਹਦੇ ਕਰਕੇ ਮੈਨੂੰ ਸਾਰਾ ਹੁਣ ਲੋਕਾਂ ਦੇ ਸਾਹਮਣੇ ਆ ਗਿਆ ਜੀ ਹੁਣ।
ਤੁਸੀਂ ਕਿੰਨੇ ਕੁ ਵਾਰ ਦੇਖਿਆ ਉਸ ਨੂੰ ਇਤਰਾਜ਼ਯੋਗ ਹਾਲਤ 'ਚ?
ਮੈਂ ਤਾਂ ਬਹੁਤ ਵਾਰੀ ਦੇਖਿਆ ਜੀ, ਹੁਣ ਕੀ ਦੱਸਾਂ ਤੁਹਾਨੂੰ ਜੀ, ਹੁਣ ਕੋਈ ਅੰਤ ਹੀ ਨਹੀਂ ਹੈਗਾ, ਕੋਈ ਗਿਣਤੀ ਨਹੀਂ ਹੈਗੀ।
ਅੱਛਾ।
ਹਾਂਜੀ।
ਕਮਰਿਆਂ ਦਾ ਵੀ ਕਹਿੰਦੇ ਕੁਛ ਇਹੋ ਜਿਹਾ ਸਿਸਟਮ ਬਣਾਇਆ ਹੋਇਆ ਸੀ ਆਉਣ ਜਾਣ ਦਾ ਰਾਹ, ਉਹ ਕੀ ਚੀਜ਼ ਸੀ?
ਹਾਂਜੀ, ਪਿਛਲੇ ਪਾਸੇ ਭੰਡਾਰ ਆ ਜੀ, ਭੰਡਾਰ ਦੇ ਪਿਛਲੇ ਪਾਸੇ ਵੀ ਪੌੜੀ ਚੜ੍ਹਾਈ ਵੀ ਆ, 2-3 ਪੌੜੀਆਂ ਨੇ ਜਿਹੜੀ ਚੜ੍ਹਦੇ ਨੇ, ਕਿਸੇ ਨੂੰ ਪਤਾ ਨਹੀਂ ਲੱਗਦਾ, ਪਿਛਲੇ ਉਤਾਰ ਦਿੰਦੇ ਨੇ, ਆਹ ਕੰਮ ਕਰਦੇ ਨੇ ਜੀ।
ਮਤਲਬ ਕੁੜੀ ਨੂੰ ਉੱਥੋਂ ਦੀ ਭੇਜ ਦਿੰਦੇ ਆ।
ਹਾਂਜੀ ਹਾਂਜੀ, ਬਹਾਨੇ ਨਾਲ ਸੇਵਾ ਦੇ ਉੱਤੇ ਵੀ ਸਫਾਈ ਕਰਨੀ ਆ, ਆਹ ਕੰਮ ਕਰਦੇ ਨੇ ਜੀ।
ਭੰਡਾਰੇ ਵਿੱਚ ਦੀ ਬੁਲਾ ਲੈਂਦੇ ਨੇ।
ਹਾਂਜੀ ਹਾਂਜੀ।
ਕਿਉਂ ਪੌੜੀਆਂ ਕਹਿੰਦੇ ਬਣੀਆਂ ਵੀ ਇਸ ਤਰੀਕੇ ਨਾਲ ਨੇ ਕਿ ਬਾਹਰੋਂ ਪਤਾ ਹੀ ਨਹੀਂ ਲੱਗਦਾ ਕਿਸੇ ਨੂੰ।
ਹਾਂਜੀ ਹਾਂਜੀ, ਇੱਕਣੇ ਜੀ।
ਜਿਹੜੇ ਉੱਥੇ ਨਾਲ ਰਹਿੰਦੇ ਨੇ, ਜਿਹੜੇ ਉੱਥੇ ਚੇਲੇ ਨੇ ਹੋਰ, ਉਹਨਾਂ ਨੂੰ ਕੀ ਇਹੋ ਜਿਹਾ ਭਰਮਾਇਆ ਹੋਇਆ ਹੈਗਾ? ਕੀ ਉਹਨਾਂ ਨੂੰ ਕੁਛ ਪੈਸੇ ਪੂਸੇ ਨੇ ਜਾਂ ਕੀ?
ਰੱਖਦੀ ਐ ਉਹ, ਬਾਕੀ ਤਾਂ ਤਨਖਾਹ 'ਤੇ ਰੱਖੇ ਪਏ ਨੇ ਉੱਥੇ, ਉਹਨਾਂ ਤੋਂ ਹੁਣ ਕੀ ਲੈਣਾ ਵਿਚਾਰਿਆਂ ਨੂੰ। ਜਿਹੜੇ ਹੁਣ ਮੇਨ ਨੇ ਇਹੀ ਆ ਉਮਾਨੰਦ ਆ, ਇਹ ਹੁਣ ਕਿਵੇਂ ਦੱਸਦਾ, ਇਹ ਤਾਂ ਕੋਈ ਚਾਚਾ ਲੱਗਦਾ, ਇਹ ਕੋਈ ਗੱਦੀ ਦੇ ਦੇ ਇਹਨੂੰ, ਉਹ ਥੋੜ੍ਹਾ ਦੱਸ ਰਿਹਾ ਕਿਸੇ ਨੂੰ। ਪਹਿਲਾਂ ਤਾਂ ਉਹ ਗਾਲਾਂ ਕੱਢਦਾ ਸੀ ਇਹਨੂੰ ਵੀ ਇਹਦੇ ਨਾਲ ਤਾਂ ਵਿਆਹ ਕਰਾ ਲਵੇ, ਆਪਣੇ ਤਾਂ ਪਹਿਲਾਂ ਠੀਕ ਸੀ, ਹੁਣ ਬਾਅਦ 'ਚ ਇਹ ਆ ਕੰਮ ਹੋ ਗਿਆ ਇਹਨਾਂ ਨਾਲ।
ਵੀ ਇਹੋ ਜਿਹੇ ਗੰਦ ਪਾਉਣ ਨਾਲ ਤਾਂ ਵਿਆਹ ਹੀ ਕਰਾ ਲਏ।
ਹਾਂਜੀ ਹਾਂਜੀ, ਵੀ ਪਤਾ ਲੱਗੇ ਵੀ ਹਾਂ ਕੋਈ ਇੱਕ ਨਾਲ ਵਿਆਹ ਕਰਾ ਲਵੇ, ਕਹਿੰਦਾ ਮੇਰੇ ਸਾਹਮਣੇ ਕਹਿੰਦਾ ਰਿਹਾ ਉਹ।
ਅੱਛਾ,
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਜੋ ਤੁਸੀਂ ਇੱਕ ਵਾਰ ਉਸ ਨੂੰ ਦੇਖ ਲਿਆ, ਤੁਸੀਂ ਉਸ ਨੂੰ ਕਿਹਾ ਵੀ ਹੋਣਾ, ਸਮਝਾਇਆ ਵੀ ਹੋਣਾ ਕਿ ਬਾਹਰ ਕਿੰਨਾ ਰੁਤਬਾ ਹੈਗਾ, ਲੋਕ ਕਿਵੇਂ ਦੇਖਦੇ ਨੇ, ਤੁਸੀਂ ਆਹ ਕੁਛ ਨਾ ਕਰੋ।
ਜਿੱਦੇ ਮੈਂ ਆਇਆ ਕਹਿੰਦਾ ਸਰੇਸਾਨੰਦ ਸੰਤ ਆ, ਉਹਨੇ ਮੈਨੂੰ ਬੁਲਾ ਲਿਆ। ਉਹ ਕਹਿੰਦਾ ਵੀ ਤੂੰ ਜਾ ਰਿਹਾ ਵਾਂ? ਹਾਂਜੀ ਮੈਂ ਜਾਣਾ। ਕਹਿੰਦਾ ਸਾਡੇ ਬਾਰੇ ਗੱਲ ਨਾ ਕਰੀ। ਮੈਂ ਸਾਡੇ ਬਾਰੇ ਕੀ ਗੱਲ ਕਰਨੀ ਆ, ਤੇਰੇ ਬਾਰੇ ਤਾਂ ਸਾਨੂੰ ਲੋਕ ਦੱਸਦੇ ਨੇ ਆ ਕੇ ਵੀ ਇਹੋ ਜਿਹਾ ਉਹ। ਕਹਿੰਦਾ ਕੀ ਕਹਿੰਦਾ? ਮੈਂ ਵੀ ਸਰੇਸਾਨੰਦ ਬਾਰੇ ਗੰਦੇ ਨਹੀਂ ਹੈਗਾ, ਉਹ ਜਿਹੜੇ ਭੱਜ ਗਿਆ ਮੇਰੇ ਕੋਲੋਂ ਲਾ ਕੇ ਬਾਹਰ ਅੰਦਰ ਵੜ ਗਿਆ ਜੀ। ਇਹ ਜੱਸ ਜਿਹੜੀ ਆ ਉਹ ਮੇਰੇ ਪੈਰੀ ਹੱਥ ਲਾਉਂਦੀ, ਘੁੱਟਦੀ ਪੈਰ ਮੇਰੇ ਜਿਹਦੇ ਮੈਂ ਆਇਆ। ਕਹਿੰਦੀ ਸਾਡੇ ਬਾਰੇ ਗੱਲ ਨਾ ਕਰੀ ਕੋਈ। ਸ਼ੰਕਰਾਨੰਦ ਨੇ ਬਹੁਤ ਮੇਰੇ ਮਿੰਨਤਾਂ ਕਰੀਆਂ। ਮੈਂ ਨਹੀਂ ਕਰਦਾ ਹੈਗਾ ਬਸ।
ਲਾਲਚ ਵੀ ਦਿੱਤਾ ਹੋਣਾ,
ਹਾਂ ਨਾ ਮੈਨੂੰ ਲਾਲਚ ਦਿੰਦੇ ਬਸ ਆ ਵੀ ਤੈਨੂੰ ਅਸੀਂ ਬਾਹਰ ਲੈ ਜਾਂਗੇ, ਐਂ ਕਰ ਦਾਂਗੇ ਤੈਨੂੰ, ਬਸ ਆਹ ਕੰਮ ਕਰਦੇ ਰਹੇ ਨੇ।
ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ।
ਹਾਂਜੀ, ਬਥੇਰਾ ਉਹਨੇ ਉਹ ਕਰਿਆ ਮੈਨੂੰ, ਮੇਰੇ ਫੋਨ ਕਰਦੇ ਰਹੇ ਵੀ ਮੈਂ ਤੇਰੀ ਕਾਲੀ ਗਊ, ਮੈਨੂੰ ਐਂ ਰੱਖ ਲੈ ਅੱਜ ਵੀ ਤੇਰੇ ਰੱਖਣ ਦਾ ਇਹੀ ਕਹਿੰਦੇ ਰਹੇ।
ਸ਼ੰਕਰਾਨੰਦ ਖੁਦ ਵੀ ਫੋਨ ਕਰਦਾ ਰਿਹਾ?
ਹਾਂਜੀ ਹਾਂਜੀ, ਫੋਨ ਕਰਦਾ ਰਿਹਾ। 2007 'ਚ ਇਹਨੇ ਫੋਨ ਕਰਿਆ, ਉਹ ਤੋਂ ਬਾਅਦ ਨਹੀਂ ਫੋਨ ਕਰਿਆ ਇਹਨੇ। ਹੁਣ ਅਵਤਾਰ ਨੂੰ ਕਹਤਾ ਵੀ ਇਹਨੂੰ ਫੋਨ ਨਾ, ਜੇ ਇਹਦਾ ਫੋਨ ਵੀ ਆਵੇ ਵੀ ਮੇਰੇ ਕਿਤੇ ਰਿਕਾਰਡਿੰਗ ਕਰਕੇ ਸੁਣਾ ਦੇਵੇ ਕਿਸੇ ਨੂੰ, ਇਹਨੇ ਮੈਨੂੰ ਫੋਨ ਨਹੀਂ ਕਦੇ ਕਰਿਆ ਇਹਨੇ।
ਅੱਛਾ, ਅੰਦਰ ਇਹਦਾ ਸੁਭਾਅ ਕਿਹੋ ਜਿਹਾ ਸੀਗਾ ਬਾਬੇ ਦਾ? ਮੰਨ ਲਓ ਕੋਈ ਗਾਲਾਂ ਗੂਲਾਂ ਵੀ ਕਹਿੰਦੇ ਬਹੁਤ ਦਿੱਤੀਆਂ ਜਾਂਦੀਆਂ ਤੇ ਮਾਰ ਕੁੱਟ ਵੀ ਹੁੰਦੀ ਹੈ।
ਗਾਲਾਂ ਬਥੇਰੀਆਂ ਕੱਢਦਾ ਜੀ। ਹਾਂਜੀ ਹਾਂਜੀ, ਬਹੁਤ ਗਾਲਾਂ ਕੱਢਦਾ ਜੀ, ਹਰੇਕ ਨੂੰ ਕੁੱਟਦਾ ਜੀ ਆ ਕੇ। ਇਹਨਾਂ ਸੰਤ ਨਹੀਂ ਛੱਡੇ, ਇਹ ਸਵਾਮੀ ਗੰਗਾਨੰਦ ਮਹਾਰਾਜ ਜੀ ਦੇ ਚੇਲੇ ਸੀ ਗਿਆਨਾਨੰਦ ਜੀ, ਇਹਨਾਂ ਨੇ ਉਹ ਵੀ ਬਹੁਤ ਕੁੱਟੇ ਸੀ ਡਾਂਗਾਂ ਨਾਲ, ਧੁੰਦ ਪੈਂਦੀ ਸੀ ਬਹੁਤ ਜ਼ਿਆਦਾ, ਕੂਕਾਂ ਮਾਰਦੇ ਸੀ ਤੇ ਕਹਿੰਦੇ ਵੀ ਉਹਨਾਂ ਦੇ ਸਰਾਪ ਲੱਗਿਆ ਇਹਨੂੰ।
ਤੇ ਜਿਹੜੀਆਂ ਬੀਬੀਆਂ ਸੀ ਜਾਂ ਜਿਹੜੇ ਬੱਚੇ ਸੀਗੇ, ਉਹਨਾਂ ਨੇ ਕਦੇ ਕੋਈ ਰੌਲਾ ਕਦੇ ਵੀ ਨਹੀਂ ਕਿਸੇ ਨੇ ਪਾਇਆ ਇੰਨੇ ਜਾਣਿਆਂ ਚੋਂ?
ਰੌਲਾ ਕਿਸੇ ਨੂੰ ਪਾਉਣ ਨਹੀਂ ਦਿੰਦੇ, ਕਹਿੰਦਾ ਬਸ ਡਰਾ ਕੇ ਰੱਖਦੇ ਤੇ ਕੁੱਟ ਕੇ ਰੱਖਦੇ ਅਗਲੇ ਨੂੰ, ਆਹ ਕੰਮ ਕਰਦੇ ਤੇ। ਜਿਹੜੀ ਸੰਗਤ ਦੀ ਆਉਂਦੀ ਬੀਬੀਆਂ ਹੁਣ ਉਹਨੂੰ ਅਗਲਾ ਘਰੋਂ ਡਰਦਾ ਸੀ, ਹੁਣ ਜਿਹੜੀਆਂ ਵਿਆਹੀਆਂ ਪਈਆਂ ਨੇ ਹੁਣ ਉਹ ਵੀ ਕਿਵੇਂ ਕਹਿੰਦਾ ਦੱਸਣਾ ਕਿ ਜੀ ਹੁਣ।
ਪਰ ਹਰੇਕ ਦਾ ਫਾਇਦਾ ਚੁੱਕਿਆ ਜਾਂਦਾ ਸੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਗੰਦ ਪਾਇਆ ਉੱਥੇ ਹੁੰਦਾ ਜੀ। ਮਹਾਰਾਜ ਨੇ ਚਲੋ ਹੁਣ ਕਿਰਪਾ ਕਰੀ ਜਾਂਦਾ, ਭਾਂਡਾ ਫੁੱਟਿਆ ਜਾਂਦਾ, ਬਹੁਤ ਵਧੀਆ ਹੋ ਗਿਆ ਜੀ।
ਬੀਬੀਆਂ ਉੱਥੇ ਰਹਿੰਦੀਆਂ ਵੀ ਸੀ ਕਈ ਕਈ ਰਾਤਾਂ?
ਰਹਿੰਦੀਆਂ ਜੀ ਬਹੁਤ, ਮਹੀਨਾ ਮਹੀਨਾ ਰਹਿੰਦੀਆਂ ਜੀ, ਉਹ ਕੋਈ ਪੱਕੀ ਕੋਈ ਰਹਿੰਦੀ ਨਹੀਂ, ਜੇ ਸੰਗਤ ਸੇਵਾ ਕਰਨ ਜਾਂਦੀ ਉਹ ਜੀ। ਹਾਂਜੀ।
ਸੇਵਾ ਦਾ ਕਹਿ ਕੇ ਉੱਥੇ ਮਹੀਨਾ ਮਹੀਨਾ ਰੱਖਦੇ ਸੀ।
ਹਾਂਜੀ ਹਾਂਜੀ।
ਤੇ ਕਦੇ ਕਿਸੇ ਬੱਚੇ ਨੇ ਵੀ ਨਹੀਂ ਮੰਨ ਲਓ ਕਰਿਆ? ਕਿਉਂਕਿ ਚਲੋ ਬੀਬੀਆਂ ਦੀ ਮੰਨ ਲੈਂਦੇ ਹਾਂ, ਵਿਆਹੀਆਂ ਹੁੰਦੀਆਂ, ਕਈ ਵਾਰ ਬੰਦਾ ਸੋਚ ਜਾਂਦਾ ਘਰ ਪਰਿਵਾਰ ਦਾ, ਪਰ ਬੱਚੇ ਤਾਂ ਉਹ ਕਿਹਾ ਜਾਂਦਾ ਕਿ ਬਾਲ ਘਰ ਜਿਹੜਾ ਰੱਖਿਆ ਬਣਾਇਆ ਹੈਗਾ, ਉਸਦੇ ਵਿੱਚ ਬਹੁਤ ਸਾਰੇ ਬੱਚਿਆਂ ਨਾਲ ਕੁਝ ਹੁੰਦਾ ਸੀ।
ਉਹਨਾਂ ਐਂ ਕਹਿੰਦਾ ਜੀ, ਬੱਚਿਆਂ ਨੂੰ ਫਿਰ ਇਹ ਆਪਦੇ ਅੰਡਰ ਰੱਖਦੇ ਨੇ, ਕਿਸੇ ਨੂੰ ਮਿਲਣ ਨਹੀਂ ਦਿੰਦੇ ਹੈਗੇ, ਕਿਸੇ ਨੂੰ ਅੰਦਰ ਨਹੀਂ ਵੜਨ ਦਿੰਦੇ ਹੈਗੇ।
ਅੱਛਾ, ਆਮ ਬੰਦਾ ਕੋਈ ਮਿਲ ਨਹੀਂ ਸਕਦਾ।
ਬੱਚੇ ਨਾ ਮਿਲ ਨਹੀਂ ਸਕਦਾ ਕੋਈ ਜੀ। ਜੇ ਕੋਈ ਅਫਸਰ ਆ ਗਿਆ ਤਾਂ ਉਹਨੇ ਫਿਰ ਸਾਲ ਦੁਆਲੇ ਰਹਿਣਾ ਸਾਰੇ ਬੱਚਿਆਂ ਦੇ, ਕਿਤੇ ਗੱਲ ਨਾ ਕਰ ਦੇਵੇ। ਆਹ ਕੰਮ ਕਰਦੇ ਨੇ ਜੀ। ਉਹ ਉੱਪਰੋਂ ਤਾਂ ਚੰਗੇ ਫਿਰ ਜੱਫੀ ਲੈ ਕੇ ਬੈਠਣਗੇ ਜਵਾਕਾਂ ਨੂੰ, ਛੋਟਿਆਂ ਨੂੰ, ਬੱਚਿਆਂ ਨੂੰ, ਵੀ ਸੰਕਰਾਂਤ ਤਾਂ ਬਹੁਤ ਜ਼ਿਆਦਾ ਕਰਦਾ, ਉਹ ਵਿੱਚੋਂ ਦੂਰ ਨੇ ਇਹ।
ਤੇ ਕਿਸੇ ਜਿਹੜੀ ਤੁਸੀਂ ਦੋ ਤਿੰਨ ਵਾਰ ਤੁਸੀਂ ਦੇਖਿਆ ਬਾਬੇ ਨੂੰ, ਜਿੰਨੇ ਵਾਰ ਵੀ ਚਲੋ ਦੇਖਿਆ, ਉਹਨਾਂ ਵਿੱਚੋਂ ਕੋਈ ਇੱਕ ਸਾਨੂੰ ਕੋਈ ਘਟਨਾ ਕੋਈ ਦੱਸੋ ਕੁਝ, ਕਿਵੇਂ ਤੁਹਾਡਾ, ਤੁਸੀਂ ਕਿਵੇਂ ਉੱਥੇ ਪਹੁੰਚ ਗਏ ਕਮਰੇ ਤੱਕ?
ਮੈਂ ਹੈਗੀ ਸੇਵਾਦਾਰ ਸੀ ਹੁੰਦਾ ਜੀ, ਮੈਂ ਹੀ ਰਹਿੰਦੇ ਸੀ ਕਮਰੇ 'ਚ, ਪ੍ਰਸਾਦਾ ਪਾਣੀ ਮੈਂ ਹੀ ਛਕਾਉਣ ਤੇ, ਇਸ਼ਨਾਨ ਪਾਣੀ ਮੈਂ ਹੀ ਕਰਾਉਣ ਤੇ।
ਅੱਛਾ।
ਅਵਤਾਰ ਨੂੰ ਤਾਂ ਵੜਨ ਨਹੀਂ ਦਿੰਦੇ ਵੀ ਇਹਨੂੰ ਪਤਾ ਨਹੀਂ, ਮੈਨੂੰ ਪਤਾ ਤੀ ਹੁਣ ਗੱਲਾਂ ਦਾ, ਆਹ ਕਰਕੇ ਹੈ ਜੀ।
ਤੇ ਜਦੋਂ ਕੁੜੀ ਨੇ ਆਉਣਾ ਫਿਰ ਤੁਸੀਂ ਉਦੋਂ ਤੁਹਾਨੂੰ ਬਾਹਰ ਭੇਜ ਦਿੰਦੇ ਹੋ?
ਹਾਂਜੀ, ਐਂ ਕਰਦੇ ਤੀ ਜੀ।
ਤੇ ਤਾਂ ਹੀ ਤੁਹਾਡੀ ਮੰਨ ਲਓ ਪੂਰੀ ਰੀਚ ਸੀ ਕਮਰਿਆਂ ਤੱਕ ਜਾਂ ਬਾਬੇ ਤੱਕ।
ਹਾਂਜੀ, ਹੋਰ ਤਾਂ ਕੋਈ ਜਾ ਸਕਦੇ ਨਹੀਂ ਉੱਥੇ ਜੀ। ਹੁਣ ਸੇਵਾਦਾਰ ਹੋਣ ਕਰਕੇ ਜਾ ਰਿਹਾ ਸੀ ਮੈਂ ਵੀ ਜੀ।
ਕਿਉਂਕਿ ਇਹ ਮੈਂ ਤਾਂ ਪੁੱਛਿਆ ਨਾ, ਕਿਉਂਕਿ ਲੋਕ ਕਹਿਣਗੇ ਕਿ ਉਹ ਤਾਂ ਫਿਰ ਪ੍ਰਾਈਵੇਸੀ 'ਚ ਸਾਰਾ ਕੁਝ ਕਰਦਾ ਹੋਊਗਾ ਇਹੋ ਜਿਹਾ ਕੁਝ, ਕਿ ਤੁਸੀਂ ਕਿਵੇਂ ਦੇਖ ਲਿਆ?
ਹਾਂਜੀ, ਨਹੀਂ ਸਾਨੂੰ ਪਤਾ ਸਾਰਾ ਜੀ। ਸਾਡੇ ਹੁਣ ਮੂਹਰੇ ਮੈਂ ਦੇਖ ਲਿਆ, ਹੁਣ ਥੱਪੜ ਖਾਣ ਨੂੰ ਮੂੰਹ ਕਾਹਦੇ ਕਰੇ ਨੇ ਮੇਰੇ ਵੀ ਮੇਰੇ ਥੱਪੜ ਮਾਰ, ਗੱਡੀ 'ਚ ਬੈਠੇ ਨੇ।
ਅੱਛਾ, ਤੁਹਾਨੂੰ ਸ਼ੱਕ ਨਾਲ।
ਹਾਂਜੀ, ਮੇਰੇ ਮੂੰਹ ਕਰ ਲਿਆ ਕਰਕੇ, ਕਹਿੰਦਾ ਥੱਪੜ ਮਾਰ। ਮਾਂ ਤੂੰ ਆਪੇ ਸ਼ਰਮ ਕਰ ਮਾੜੀ ਮੋਟੀ। ਮੈਂ ਤਾਂ ਕਿਹਾ ਸੀ ਜੀ ਵੀ ਮੈਂ ਤਾਂ ਤੈਨੂੰ ਗੁਰੂ ਮੰਨਦਾ, ਤੂੰ ਆਹ ਮੇਰੇ ਤੋਂ ਥੱਪੜ ਖਾਨਾ।
ਕਿੰਨੇ ਸਾਲ ਤੁਸੀਂ ਦੇਖਦੇ ਰਹੇ ਚੀਜ਼ਾਂ?
ਮੈਂ 3-4 ਸਾਲ ਤੋਂ ਮੈਨੂੰ ਪਤਾ ਲੱਗਿਆ ਤੇ ਉਹ ਤੋਂ ਬਾਅਦ ਨਹੀਂ, ਪਹਿਲਾਂ ਮੈਨੂੰ ਪਤਾ ਨਹੀਂ ਸੀ। ਪਹਿਲਾਂ ਤਾਂ ਵੀ ਨਹੀਂ ਸਰਦਾ ਸਾਨੂੰ ਬਹੁਤ ਵੀ ਮਹਾਰਾਜ ਨੇ ਇਹ ਗੰਗਾਨੰਦ ਮਹਾਰਾਜ ਸਰੂਪ ਆ ਇਹ, ਸਾਨੂੰ ਕਿਹੜਾ ਪਤਾ ਸੀ। ਜਦੋਂ ਹੁਣ ਬੰਦਾ ਕੋਲੇ ਰਹਿੰਦਾ, ਪਤਾ ਤਾਂ ਹੁਣ ਦੂਜਿਆਂ ਨੂੰ ਵੀ ਨਹੀਂ ਹੈਗਾ ਜਿਹੜੇ ਬਾਹਰ ਰਹਿੰਦੇ, ਉਹਨੂੰ ਕਿਹੜਾ ਪਤਾ ਸੀ। ਹੁਣ ਮੈਨੂੰ ਤਾਂ ਤਾਂ ਪਤਾ ਲੱਗ ਗਿਆ ਜੀ। ਉਹ ਤੋਂ ਬਾਅਦ ਫਿਰ ਮੈਂ ਵੀ ਛੁੱਟੀ ਕਰਤੀ ਵੀ ਨਹੀਂ ਮੈਂ ਹੀ ਰਹਿਣਾ ਹੈਗਾ। ਮੇਰੇ ਬਥੇਰੇ ਮਿੰਨਤਾਂ ਕਰੀਆਂ, ਮੈਂ ਤਾਂ ਰਾਤ ਨੂੰ ਮੇਰੀ ਰਾਖੀ ਰੱਖਦੇ ਤੇ, ਮੈਂ ਤਾਂ ਚੋਰੀ ਤੋਂ ਭੱਜ ਕੇ ਆਇਆ। ਹਾਂਜੀ।
ਅੱਛਾ, ਤੇ ਤੁਹਾਨੂੰ ਜਾਣ ਨਹੀਂ ਦੇਣਾ।
ਹਾਂਜੀ, ਰਾਤ ਨੂੰ।
ਤੁਸੀਂ ਮੁੱਖ ਸੇਵਾਦਾਰ ਹੁੰਦੇ ਸੀ ਉਦੋਂ?
ਹਾਂਜੀ ਹਾਂਜੀ।
ਤੇ ਜਦੋਂ ਜਿਹੜੀਆਂ ਬੀਬੀਆਂ ਆਉਂਦੀਆਂ ਸੀ, ਉਹ ਆਪੇ ਆ ਜਾਂਦੀਆਂ ਸੀ ਜਾਂ ਕੋਈ ਉਹਨੂੰ ਲੈਣ ਜਾਂਦਾ ਸੀ ਜਾਂ ਕਿਵੇਂ ਸੀ ਉਹ?
ਇਹ ਬੁਲਾਉਂਦੇ ਤੇ ਜੀ ਉੱਪਰ ਜਿਵੇਂ ਸੰਗਤ ਜਾਂਦੀ ਹੈ ਬਰਾਂਡੇ 'ਚ ਬੈਠੀ ਆ, ਉਹਨੂੰ ਬਾਕੀ ਨੂੰ ਭੇਜ ਦੇਣਾ ਵੀ ਤੁਸੀਂ ਜਾਓ ਫਲਾਣੇ ਜਾਓ ਢਿਮਕਾ ਜਾਓ ਕਹਿ ਕੇ, ਉਹ ਜਿਹੜੇ ਕੁੜੀ ਨੇ ਰੱਖਣਾ ਹੁੰਦੀ ਉਹ ਉੱਥੇ ਰੱਖ ਲੈਣਾ, ਫਿਰ ਕਮਰੇ ਲੈ ਜਾਂਦੇ ਤੇ ਆਹ ਕੰਮ ਕਰਦੇ ਤੇ ਜੀ।
ਕਦੇ ਕੁੜੀਆਂ ਨੇ ਕੋਈ ਵਿਰੋਧ ਨਹੀਂ ਕੀਤਾ ਕਿਸੇ ਨੇ?
ਕੋਈ ਨਹੀਂ ਕਰਦਾ ਜੀ। ਹੁਣ ਕੀ ਕਹੇ ਫਿਰ, ਡਰਦਾ ਅਗਲਾ ਜੀ ਵੀ ਹੁਣ ਕੀ ਕਰ ਦੇਣਗੇ। ਫਿਰ ਐਂ ਵੀ ਕਹਿੰਦੇ ਤੁਹਾਨੂੰ ਅਸੀਂ ਐਂ ਕਰ ਦਾਂਗੇ, ਤੁਹਾਨੂੰ ਮੰਜੇ 'ਤੇ ਪਾ ਦਾਂਗੇ, ਆਹ ਡਰਾਵੇ ਦਿੰਦੇ ਨੇ ਕਹਿੰਦਾ।
ਕਾਲੇ ਇਲਮ ਦੀ ਵੀ ਕਹਿੰਦੇ ਗੱਲ ਕਰਦੇ ਆ।
ਹਾਂਜੀ, ਇਹ ਇਹਨਾਂ ਕੋਲ ਤਾਂ ਹੈ ਤਾਂ ਕੁਛ ਨਹੀਂ ਇਹਨਾਂ ਕੋਲੇ। ਇਹ ਤਾਂ ਹੁਣ ਬਾਹਰੋਂ ਸਿਆਣਿਆਂ ਤੋਂ ਮਲੇਰਕੋਟਲੇ ਤੋਂ ਕਰਾ ਕੇ ਲੋਕਾਂ ਨੂੰ ਕਰ ਰਹੇ ਨੇ। ਉਹ ਲਾਏ ਪਏ ਨੇ, ਪੈਸਾ ਦੇ ਦਿੰਦੇ ਨੇ, ਪੈਸਾ ਚੰਗਾ ਜੀ ਇਹਨਾਂ ਕੋਲੇ। ਆਹ ਕੰਮ ਇਹਨਾਂ ਦਾ ਜੀ।
ਜ਼ਮੀਨ ਜਮੂਨ ਕਿੰਨੀ ਕੁ ਡੇਰੇ ਨਾਲ?
ਜ਼ਮੀਨ ਤਾਂ ਜਦ ਤਾਂ 30-32 ਕਿੱਲੇ ਤੇ ਹੁਣ ਪਤਾ ਨਹੀਂ ਕਿੰਨੇ ਕਿੱਲੇ ਨੇ। ਹੁਣ ਤਾਂ ਕਹਿੰਦੇ 45 ਕਿੱਲੇ ਰਾਜਸਥਾਨ ਵੀ ਲੈਤੇ ਨੇ ਅਤੇ 8 ਕਿੱਲੇ ਇੱਥੇ ਵੀ ਨੇ ਮੁੱਲਾਂਪੁਰ ਹਵੇਲੀ ਕੋਲੇ, 24 ਕਰੋੜ ਲੈਤੇ ਨੇ। ਬਾਕੀ ਪਲਾਟ ਪਲੂਟ ਤਾਂ ਪਹਿਲਾਂ ਬਥੇਰੇ ਲੈਤੇ ਪਏ ਉਹਨਾਂ ਦੇ ਮੁੱਲਾਂ ਲੁਧਿਆਣੇ ਸਾਰੇ ਸਾਰਿਆਂ।
ਪ੍ਰਾਪਰਟੀ ਪੂਰੀ ਹੈ?
ਬਹੁਤ ਜ਼ਿਆਦਾ ਹੈ ਜੀ, ਇਹ ਨਹੀਂ ਪਤਾ ਵੀ ਪੈਸਾ ਕਿੰਨਾ ਕੁ ਉਹਨਾਂ ਕੋਲ ਜੀ।
ਉਹ ਤਾਂ ਬਾਬੇ ਦੇ ਪਰਿਵਾਰ ਚੋਂ ਵੀ ਕੋਈ ਉੱਥੇ ਹੈਗੇ ਨੇ?
ਪਰਿਵਾਰ 'ਚ ਜਿਹੜਾ ਉਮਾਨੰਦ ਹੈ ਜੀ, ਜਿਹਨੂੰ ਗੱਦੀ ਦਿੱਤੇ ਆ, ਇਹਦਾ ਭਤੀਜਾ ਹੀ ਆ ਉਹ। ਹਾਂਜੀ।
ਸਗਾ ਭਤੀਜਾ।
ਹਾਂਜੀ।
ਉਹ ਕਿਸ ਤਰ੍ਹਾਂ ਦਾ ਬੰਦਾ?
ਉਹ ਹੁਣ ਮੈਂ ਤਾਂ ਜਦ ਤੱਕ ਠੀਕ ਤੇ ਹੁਣ ਵੀ ਇਹੋ ਜਿਹੀ ਆ, ਹੁਣ ਉਹ ਕੀ ਕਹਿੰਦੇ ਨੇ, ਹੁਣ ਪਤਾ ਲੱਗਦਾ ਵੀ ਇਹੋ ਜਿਹੇ ਨੇ, ਉਹਨਾਂ ਦੀ ਵੀਡੀਓ ਵੀ ਹੈਗੇ ਨੇ।
ਸਾਰੇ ਇਕੱਠੇ ਨੇ?
ਹਾਂਜੀ ਹਾਂਜੀ, ਇਕੱਠੇ ਹੀ ਨੇ ਸਾਰੇ।
ਉਹਦੀਆਂ ਵੀ ਵੀਡੀਓ ਬਣੀਆਂ ਹੋਈਆਂ?
ਦੱਸਦੇ ਨੇ ਵੀ, ਮੈਂ ਤਾਂ ਦੇਖੀ ਨਹੀਂ ਵੀ ਹੈਗੀਆਂ ਨੇ ਵੀਡੀਓ ਉਹਨਾਂ ਦੀਆਂ ਵੀ।
ਅੱਛਾ, ਇਹ ਜਿਹੜੀ ਵੀਡੀਓ ਆਈ ਹੈ, ਇਹ ਤੁਸੀਂ ਉੱਥੇ ਲੇਡੀ ਦੇਖੀ ਸੀ ਆਉਂਦੀ? ਇਹ 2000 ਕਿਉਂਕਿ ਪੁਰਾਣੀ ਵੀਡੀਓ ਹੈ।
ਨਹੀਂ, ਮੈਂ ਜਾਣਦੀ ਨਹੀਂ ਹੈਗੀ ਇਹਨੂੰ, ਮੈਂ ਨਹੀਂ ਜਾਣਦਾ। ਆਪਾਂ ਵੀ ਕਿਸੇ ਨੂੰ ਕਹਾਂ ਵੀ ਜਾਣਦਾ, ਮੈਂ ਨਹੀਂ ਜਾਣਦਾ ਉਹਨੂੰ। ਮੈਂ ਤਾਂ ਜਦ ਦੇਖੀ ਨਹੀਂ ਹੈਗੀ ਉਹ। ਮੈਨੂੰ 19 ਸਾਲ ਤੋਂ ਉੱਥੋਂ ਆਏ ਨੂੰ ਹੋ ਗਏ ਜੀ। ਹਾਂ, ਤਾਂ ਵੀਡੀਓ ਹੁਣ ਸਾਹਮਣੇ ਆਈ ਹੈ, ਚਲੋ ਤਾਂ ਪਤਾ ਲੱਗ ਗਿਆ ਜੀ।
ਅਤੇ ਉਹ ਅਸੀਂ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕੀਤੀ, ਪਿੰਡ ਵਾਲਿਆਂ ਦੇ ਵਿੱਚ ਵੀ ਹੁਣ ਪੂਰਾ ਗੁੱਸਾ ਹੈਗਾ, ਪਰ ਪਹਿਲਾਂ ਪਿੰਡ ਵਾਲੇ ਕਹਿੰਦੇ ਕਿ ਸਾਨੂੰ ਦਬਕਾ ਕੇ ਰੱਖਦੇ ਸੀ, ਕਹਿੰਦੇ ਡਰਾ ਕੇ ਰੱਖਦੇ ਸੀ।
ਹੁਣ ਸਾਰਿਆਂ ਦਾ ਬਸ ਧੜੱਕਾ ਖੁੱਲ੍ਹ ਗਿਆ ਜੀ ਸਭ ਦਾ ਜੀ ਵੀਡੀਓ ਆਉਣ 'ਤੇ। ਹੁਣ ਫਿਰ ਉਹ ਵੀ ਨਹੀਂ ਬੋਲਦੇ। ਜੇ ਸੱਚਾ ਹੁੰਦਾ ਫਿਰ ਰਹਿੰਦਾ, ਜੇ ਝੂਠੇ ਨੇ ਤਾਂ ਹੀ ਭੱਜੇ ਨੇ ਹੁਣ। ਹਾਂਜੀ।
ਜਿਹੜੇ ਡੇਰੇ ਦੇ ਸਮਰਥਕ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਿਹੜੇ ਡੇਰੇ ਦੇ ਵਿੱਚ ਰਹਿੰਦੇ ਨੇ, ਉਹ ਕਹਿੰਦੇ ਨਾ ਜੀ ਅਸੀਂ ਤਾਂ ਕੋਈ ਗੱਲ ਹੀ ਨਹੀਂ, ਕਹਿੰਦੇ ਇਹ ਤਾਂ ਐਵੇਂ ਬਦਨਾਮ ਕੀਤਾ, ਐਵੇਂ ਜੈਲਸੀ ਕਰਦੇ ਕਹਿੰਦੇ ਸਾਡੇ ਬਾਬੇ ਤੋਂ।
ਚਲੋ ਕੋਈ ਨਹੀਂ, ਹੁਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਜੀ। ਫਿਰ ਭੱਜਦੇ ਕੌਣ ਨੇ? ਜਾਂ ਤਾਂ ਬੈਠੋ ਉੱਥੇ ਸਾਹਮਣੇ ਹੁੰਦੇ ਫਿਰ ਮੂਹਰੇ ਸਭ ਦੇ ਵੀ ਮੈਂ ਤਾਂ ਹੈ ਹੀ ਨਹੀਂ ਵੀਡੀਓ।
ਕਈ ਵਾਰ ਕੋਈ ਹੋਇਆ ਕਿ ਕਿਸੇ ਕੁੜੀ ਨੇ ਵਿਰੋਧ ਕੀਤਾ ਹੋਵੇ, ਉਸ ਦੇ ਨਾਲ ਮਾਰ ਕੁੱਟ ਕੀਤੀ ਹੋਵੇ ਬਾਅਦ ਦੇ ਵਿੱਚ?
ਮੇਰੇ ਸਾਹਮਣੇ ਤਾਂ ਨਹੀਂ ਕੀਤੀ ਹੈਗੀ, ਮੈਂ ਤੁਹਾਨੂੰ ਦੱਸਾਂ ਜੀ। ਅਤੇ ਉਹ ਤੋਂ ਪਹਿਲਾਂ ਵੀ ਸੁਣੀ ਦੀਆਂ ਗੱਲਾਂ ਬਥੇਰੀਆਂ। ਪਹਿਲਾਂ ਉਹ ਸੱਚ ਨਹੀਂ ਮੰਨਦੇ ਸੀ, ਹੁਣ ਗੱਲਾਂ ਹੁਣ ਦੱਸਦੇ ਨੇ ਗਾਹਾਂ ਤੇ ਗਾਹਾਂ ਵੀ ਪੁਰਾਣੇ ਟਾਈਮ ਦੇ ਆਪਾਂ ਢਿਮਕੇ ਦੀ, ਹੁਣ ਪਤਾ ਲੱਗਦਾ ਜੀ।
ਕੀ ਕਰਦੇ ਸੀ ਉੱਥੇ?
ਇਹੀ ਕੁਛ ਇਹੀ ਕਰਦੇ ਪਹਿਲਾਂ ਜੀ। ਹਾਂਜੀ।
ਬਾਲ ਜਿਹੜਾ ਘਰ ਬਣਾਇਆ ਹੋਇਆ, ਉਹਦੇ ਇੱਕ ਵੀਡੀਓ ਆਈ ਹੈਗੀ, ਉਹਦੇ ਵਿੱਚ ਉਹ ਜਿਹੜਾ ਹੈਗਾ ਇੱਕ ਬੱਚੇ ਨੂੰ ਖਿੱਚਿਆ ਜਾ ਰਿਹਾ ਹੈਗਾ, ਉਹ ਚੀਕਾਂ ਮਾਰ ਰਿਹਾ ਬੱਚਾ।
ਜੀ, ਉਹਦੇ ਬਾਰੇ ਮੈਨੂੰ ਪਤਾ ਨਹੀਂ ਜੀ ਵੀ ਕਿਵੇਂ ਆ ਜੀ ਉਹ। ਮੈਂ ਤਾਂ ਹੁਣ ਤੁਹਾਨੂੰ ਪਤਾ 19 ਸਾਲ ਹੋ ਗਿਆ ਇਹਨੂੰ, ਜਿਹੜੇ ਮੇਰੇ ਅੱਖੀਂ ਦੇਖਿਆ ਮੈਂ ਤੁਹਾਨੂੰ ਦੱਸਤਾ ਜੀ ਉਹ। ਹਾਂਜੀ।
ਉਹਨਾਂ ਨੂੰ ਜਿਹੜੇ ਅੰਦਰ ਚੇਲੇ ਰਹਿੰਦੇ ਨੇ, ਉਹਨਾਂ ਨੇ ਕਦੇ ਬਾਬੇ ਨੂੰ ਰੋਕਿਆ ਟੋਕਿਆ ਜਾਂ ਕੁਛ ਹੋਣਾ? ਕਦੇ ਕਈ ਵਾਰ ਕੋਈ ਸਮਝਾਈ ਦਿੰਦਾ ਕਿ ਇਹੋ ਜਿਹਾ ਕੁਛ ਨਾ ਹੋਵੇ, ਆਪਣਾ ਪਬਲਿਕ ਦੇ ਵਿੱਚ ਮੈਸੇਜ ਗਲਤ ਜਾਊ।
ਕੋਈ ਨਹੀਂ ਰੋਕਦਾ ਜੀ ਉਹਨਾਂ ਨੂੰ, ਡਰਦੇ ਨੇ ਸਾਰੇ। ਹੁਣ ਤਾਂ ਕੁੱਤੀ ਚੋਰਾਂ ਰਲੀ ਪਈ ਆ ਜੀ, ਉਹ ਕੰਮ ਆ ਜੀ। ਹਾਂਜੀ, ਸਭ ਇੱਕ ਨੇ ਹੁਣ ਉੱਥੇ।
ਉਹ ਵੀ ਉਹੋ ਜਿਹੇ ਹੋ ਗਏ।
ਹਾਂਜੀ, ਇਹੀ ਜਿਹੇ ਨੇ ਸਾਰੇ ਜੀ।
ਜਿਹੜੀਆਂ ਬੀਬੀਆਂ ਨੇ, ਉਹਨਾਂ ਨੇ ਕਦੇ ਬਾਅਦ ਦੇ ਵਿੱਚ ਵੀ ਨਹੀਂ ਕਦੇ ਕਿਸੇ ਨੂੰ ਕੁਛ ਦੱਸਿਆ, ਜਾਂ ਬਾਅਦ ਦੇ ਵਿੱਚ ਕਈ ਵਾਰ ਹੁੰਦਾ ਬੰਦਾ ਮੌਕੇ 'ਤੇ ਨਹੀਂ ਦੱਸਦਾ, ਕੋਈ 2 ਮਹੀਨੇ, 2 ਸਾਲ, 5 ਸਾਲ, 7 ਸਾਲ ਬਾਅਦ ਕੁਝ ਦੱਸਦਾ।
ਇਹਨਾਂ ਤੋਂ ਡਰਦਾ ਨਹੀਂ ਦੱਸਦਾ ਜੀ ਕੋਈ, ਇਹ ਵੀ ਕੀ ਕਰ ਦੇਣਗੇ, ਮਰਵਾ ਦੇਣ ਕਿਸੇ ਨੂੰ, ਉਹ ਕੰਮ ਆ ਜਾਂਦਾ। ਬਸ ਇਹੋ ਜਿਹੇ ਲੋਕ ਡਰਾਏ ਪਏ ਦੇ ਹੁੰਦੇ ਜੀ, ਜਿਹੜਾ ਮਿੰਟ 'ਚ ਕੁੱਟਦਾ ਡਾਂਗਾਂ ਨਾਲ ਕਿਸੇ ਨੂੰ, ਕੁਛ ਕਰਦੇ ਤੇ ਆਹ ਕੰਮ ਕਰਦੇ ਨੇ ਲੋਕ, ਡਰਦੇ ਨਹੀਂ ਦੱਸਦੇ ਤੇ ਜੀ।
ਅੱਛਾ, ਹੋਰ ਕੀ ਕੁਛ ਤੁਸੀਂ ਆਪਦੇ ਅੱਖੀਂ ਦੇਖਿਆ ਉੱਥੇ ਜੋ ਤੁਸੀਂ ਰਹਿੰਦੇ ਸੀ, ਕਿ ਕਿਸ ਤਰ੍ਹਾਂ ਦਾ ਉੱਥੇ ਸਾਰਾ ਕੁਝ ਰਹਿਣ ਸਹਿਣ ਇਹਨਾਂ ਦਾ ਹੁੰਦਾ ਸੀ, ਕਿਵੇਂ ਦੇ ਤੌਰ ਤਰੀਕੇ ਹੁੰਦੇ ਸੀ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਮਾੜਾ ਜਿਹਾ।
ਤੌਰ ਤਰੀਕੇ ਤਾਂ ਹੁਣ ਸੰਗਤ ਵਿੱਚ ਬਾਹਲੇ ਭੋਲੇ ਬਣ ਜਾਣਾ ਇਹਨੇ, ਅੰਦਰੋਂ ਤਾਂ ਨਹੀਂ ਕਿਸੇ ਨੂੰ ਪਤਾ ਸੀ ਵੀ ਕਿਹੋ ਜਿਹੇ ਨੇ। ਤਾਂ ਚਲੋ ਹੁਣ ਸਾਨੂੰ ਪਤਾ ਲੱਗ ਗਿਆ ਸੀ, ਨਹੀਂ ਫਿਰ ਰਹੇ ਉੱਥੇ।
ਬਹੁਤ ਬਹੁਤ ਧੰਨਵਾਦ ਜੀ।
Okay, thank you.
ਤਾਂ ਇਹ ਸਨ ਸਾਡੇ ਨਾਲ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਡੇਰੇ ਦੇ ਵਿੱਚ ਮੁੱਖ ਸੇਵਾਦਾਰ ਦੇ ਤੌਰ 'ਤੇ ਰਹਿ ਕੇ ਉੱਥੇ 10-11 ਸਾਲ ਸੇਵਾ ਵੀ ਕੀਤੀ, ਉੱਥੇ ਰਹੇ ਵੀ ਔਰ ਬਾਬੇ ਦੇ ਕਾਲੇ ਕੰਮ ਜਿਹੜੇ ਨੇ ਉਹ ਵੀ ਅੱਖੀਂ ਦੇਖੇ। ਕੈਮਰਾ ਪਰਸਨ ਜਸ਼ਨ ਨਾਲ ਮਨਦੀਪ ਜੋਤ, ਨਾਭਾ।